ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਸ਼ਾਹੀ ਪਨੀਰ, ਜੋ ਕਿ ਪਨੀਰ ਦੇ ਲਈ ਮੈਂ ਦੋ ਪਿਆਜ਼ ਲਏ ਨੇ, ਪਿਆਜ਼ ਵੱਡੇ ਸੀਗੇ ਲਏ ਆ। ਥੋੜ੍ਹਾ ਲਿਆ ਤੇਜ਼ ਪੱਤਾ, ਚਾਰ ਲਾਲ ਮਿਰਚਾਂ, ਥੋੜ੍ਹਾ ਅਦਰਕ ਦੇ ਟੁਕੜੇ ਅਤੇ ਲਸਣ ਦੇ ਟੁਕੜੇ, ਦੋ ਵੱਡੇ ਟਮਾਟਰ ਲਏ ਨੇ ਮੈਂ, ਅਤੇ ਨਾਲ ਆਪਾਂ ਫਰੈਸ਼ ਮਲਾਈ ਲਈ ਹੈਗੀ। ਥੋੜ੍ਹੇ ਜਿਹੇ ਆਪਾਂ ਪਾਏ ਨੇ ਕਾਜੂ ਅਤੇ ਬਦਾਮ ਨੇ, ਅਤੇ ਨਾਲ ਇਹਦਾ ਪਾਊਡਰ ਆਉਂਦਾ ਵਾ ਆਪਣਾ ਸ਼ਾਹੀ ਪਨੀਰ ਬਣਾਉਣ ਲਈ, ਆਪਾਂ ਉਹ ਪਾਊਡਰ ਲਿਆ ਥੋੜ੍ਹਾ। ਅਤੇ ਦੋ ਲਈਆਂ ਆਪਾਂ ਨੇ ਛੋਟੀਆਂ ਇਲਾਇਚੀਆਂ, ਇੱਕ ਲਈ ਆ ਵੱਡੀ ਇਲਾਇਚੀ ਅਤੇ ਇੱਕ ਦੋ ਲਏ ਨੇ ਆਪਾਂ ਨੇ ਲੌਂਗ। ਅਤੇ ਆਪਾਂ ਨੇ ਅੱਧਾ ਕਿੱਲੋ ਲਿਆ ਪਨੀਰ, ਜੋ ਕਿ ਆਪਾਂ ਪਨੀਰ ਦੇ ਟੁਕੜੇ ਕਰ ਲਏ ਆ, ਪੀਸ ਕਰਕੇ ਰੱਖ ਲਏ ਹੈਗੇ ਮੈਂ। ਪਰ ਮੈਂ ਪੀਸ ਛੋਟੇ ਹੀ ਕੀਤੇ, ਮੈਂ ਜ਼ਿਆਦਾ ਵੱਡੇ ਨਹੀਂ ਕੀਤੇ, ਕਿਉਂਕਿ ਵੱਡੇ ਪੀਸ ਮੈਨੂੰ ਨਹੀਂ ਪਸੰਦ ਗੇ, ਮੈਂ ਛੋਟੇ ਪੀਸ ਹੀ ਕਰਕੇ ਰੱਖਦੀ ਹੁੰਦੀ ਹੈਗੀ। ਆਓ ਆਪਾਂ ਕਰਦੇ ਹਾਂ ਇਹਨਾਂ ਦੀ ਤਿਆਰੀ। ਹਾਂਜੀ, ਆਪਾਂ ਕੜਾਹੀ ਧਰ ਦਿੱਤੀ ਹੈ, ਇਹਦੇ ਉੱਪਰ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ, ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹਾ ਹੀ ਪਾਵਾਂਗੇ, ਬਿਲਕੁਲ ਨਾ ਮਾਤਰ ਦੀ ਤਰ੍ਹਾਂ, ਤਕਰੀਬਨ ਕਿ ਇੱਕ ਚਮਚੇ ਦੇ ਕਰੀਬ, ਕਿਉਂਕਿ ਆਪਾਂ ਜ਼ਿਆਦਾ ਤੇਲ ਨਹੀਂ ਖਾਣਾ ਚਾਹੀਦਾ ਆਪਾਂ ਨੂੰ, ਪਰ ਇਹਦੇ ਵਿੱਚ ਪਾਉਣਾ ਪਿਆ, ਪਰ ਮੈਂ ਥੋੜ੍ਹਾ ਹੀ ਪਾਵਾਂਗੀ। ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਪਾਵਾਂਗੀ ਜੀਰਾ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਇਆ ਆਪਾਂ ਨੇ ਜੀਰਾ। ਫਿਰ ਤਾਂ ਆਪਾਂ ਸਾਬਤ ਧਨੀਆ ਹੱਥਾਂ ਨਾਲ ਮਸਲ ਕੇ ਹੀ ਪਾਵਾਂਗੇ, ਕਿਉਂਕਿ ਜਦ ਇਹ ਆਪਾਂ ਪੀਸਦੇ ਹਾਂ ਤਾਂ ਇਹਦਾ ਟੇਸਟ ਵੱਖਰਾ ਹੋਏਗਾ, ਪੀਸੇ ਹੋਏ ਦਾ ਵੱਖਰਾ ਟੇਸਟ ਹੁੰਦਾ ਗਾ। ਇਹਦੇ ਵਿੱਚ ਪਾ ਲਿਆ ਆਪਾਂ ਨੇ ਲੌਂਗ, ਜੋ ਕਿ ਲੌਂਗ ਆਪਾਂ ਖੋਲ੍ਹ ਕੇ ਹੀ ਪਾਵਾਂਗੇ, ਨਹੀਂ ਤਾਂ ਫਿਰ ਇਹਨਾਂ ਲੌਂਗਾਂ ਇਹਦਾ ਆਪਣਾ ਸੌਰੀ ਇਲਾਇਚੀਆਂ ਦਾ ਅਸਰ ਨਹੀਂ ਜ਼ਿਆਦਾ ਹੁੰਦਾ। ਸੇਕ ਆਪਾਂ ਘੱਟ ਹੀ ਰੱਖਾਂਗੇ, ਜ਼ਿਆਦਾ ਸੇਕ ਨਹੀਂ ਕਰਾਂਗੇ। ਵਿੱਚ ਪਾਈਆਂ ਲਾਲ ਮਿਰਚਾਂ, ਨਾਲ ਪਾਇਆ ਤੇਜ ਪੱਤਾ, ਦੋ ਪਾਏ ਲੌਂਗ। ਵੱਡੀ ਇਲਾਇਚੀ ਨੂੰ ਵੀ ਆਪਾਂ ਖੋਲ੍ਹ ਕੇ ਹੀ ਪਾਵਾਂਗੇ। ਹਾਂਜੀ, ਇਹ ਪਾ ਲਏ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ। ਆਪਾਂ ਇਹਨਾਂ ਨੂੰ ਹਿਲਾਉਂਦੇ ਰਹਾਂਗੇ ਨਾਲ ਦੀ ਨਾਲ ਕਿ ਇਹ ਜਲ ਨਾ ਜਾਵੇ। ਜਲ ਗਿਆ ਤਾਂ ਫਿਰ ਟੇਸਟ ਤੁਹਾਨੂੰ ਪਤਾ ਕਿ ਉਹ ਨਹੀਂ ਰਹਿੰਦਾ ਵਾ। ਫਿਰ ਪਾਇਆ ਆਪਾਂ ਲਸਣ।
ਲਸਣ ਤੋਂ ਬਾਅਦ ਪਾਉਂਦੇ ਆਪਾਂ ਇਹਦੇ ਵਿੱਚ ਪਿਆਜ਼। ਆਪਾਂ ਪਿਆਜ਼ ਹਲਕੇ ਭੁੰਨਾਂਗੇ, ਫਿਰ ਉਹ ਹਲਕਾ ਬਰਾਊਨ ਹੁੰਦੇ ਆ। ਹਾਂਜੀ, ਆਪਾਂ ਇਹ ਆਪਣਾ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ, ਕਿਉਂਕਿ ਆਪਾਂ ਨੇ ਟਮਾਟਰ ਵੀ ਭੁੰਨਣੇ ਆ ਥੋੜ੍ਹੇ ਜਿਹੇ ਇਹਦੇ ਵਿੱਚ, ਜ਼ਿਆਦਾ ਤਾਂ ਨਹੀਂ ਕਰਾਂਗੇ ਆਪਾਂ। ਹੁਣ ਆਪਾਂ ਇਹ ਪਾਵਾਂਗੇ ਟਮਾਟਰ, ਕਿਉਂਕਿ ਆਪਾਂ ਨੇ ਦੋ ਟਮਾਟਰ ਵੱਡੇ ਕੱਟ ਕੇ ਰੱਖੇ ਸੀਗੇ। ਇਹ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹ 'ਚ ਆਪਾਂ ਪਾ ਦਿਆਂਗੇ ਥੋੜ੍ਹਾ ਜਿਹਾ ਹਲਦੀ ਪਾਵਾਂਗੇ ਵਿੱਚ ਇਹਦੇ ਥੋੜ੍ਹੀ ਜਿਹੀ, ਮੈਂ ਜ਼ਿਆਦਾ ਨਹੀਂ, ਥੋੜ੍ਹੀ ਹਲਦੀ ਪਾਉਂਗੀ। ਥੋੜ੍ਹੀ ਹਲਦੀ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਪਾ ਦਿਆਂਗੇ ਆਪਾਂ ਨਮਕ। ਥੋੜ੍ਹਾ ਜਿਹਾ ਨਮਕ ਪਾਵਾਂਗੇ ਕਿਉਂਕਿ ਆਪਣੇ ਜੋ ਪਿਆਜ਼ ਅਤੇ ਟਮਾਟਰ ਹੈ ਜਲਦੀ ਭੁੱਜ ਜਾਣਗੇ। ਵੈਸੇ ਤਾਂ ਇਹ ਪਾਣੀ ਨਮਕ ਪਾਉਣ ਦੇ ਨਾਲ ਪਾਣੀ ਛੱਡ ਦਿੰਦੇ ਨੇ, ਪਰ ਆਪਾਂ ਇਹ ਭੁੰਨਣਾ ਹਾਲੇ ਮਸਾਲਾ, ਇਸ ਲਈ ਆਪਾਂ ਪਹਿਲਾਂ ਨਮਕ ਪਾਉਂਦੇ। ਥੋੜ੍ਹੀ ਪਾਵਾਂਗੀ ਮੈਂ ਹਲਦੀ। ਸਭ ਦਾ ਆਪੋ ਆਪਣਾ ਵੱਖਰਾ ਵੱਖਰਾ ਤਰੀਕਾ ਹੁੰਦਾ ਗਾ ਬਣਾਉਣ ਦਾ, ਪਰ ਮੈਂ ਤੁਹਾਨੂੰ ਆਪਣੇ ਹੀ ਤਰੀਕੇ ਦੇ ਨਾਲ ਦੱਸ ਰਹੀ ਹਾਂ ਕਿ ਮੈਂ ਇਸ ਤਰ੍ਹਾਂ ਬਣਾਉਂਦੀ ਹਾਂ। ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਤੁਹਾਡਾ ਤਰੀਕਾ ਵੀ ਵਧੀਆ ਹੋਏਗਾ। ਹਾਂਜੀ, ਆਪਾਂ ਇਹ ਭੁੰਨਦੇ ਰਹਿਣਾ, 5 ਤੋਂ 7 ਮਿੰਟ ਆਪਣੇ ਤਕਰੀਬਨ ਲੱਗ ਹੀ ਜਾਣੇ ਨੇ ਭੁੰਨਣ ਨੂੰ। ਕੜਾਹੀ ਧਰੀ, ਉਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਘਿਓ, ਕਿਉਂਕਿ ਆਪਾਂ ਜ਼ਿਆਦਾ ਨਹੀਂ, ਇਹ 'ਚ ਵੀ ਥੋੜ੍ਹਾ ਹੀ ਘਿਓ ਪਾਵਾਂਗੇ। ਇਹ ਘਿਓ ਇਸ ਲਈ ਪਾਇਆ ਕਿ ਆਪਾਂ ਥੋੜ੍ਹਾ ਜਿਹਾ ਪਨੀਰ ਨੂੰ ਫਰਾਈ ਕਰਾਂਗੇ। ਜਦ ਤੱਕ ਆਪਣਾ ਘਿਓ ਗਰਮ ਹੁੰਦਾ, ਉਦੋਂ ਤੱਕ ਆਪਾਂ ਜੋ ਆਪਾਂ ਮਸਾਲਾ ਬਣਾਇਆ ਸੀ ਉਹਦਾ ਪੇਸਟ ਬਣਾਵਾਂਗੇ। ਆਪਾਂ ਪਨੀਰ ਘੱਟ ਸੇਕ 'ਤੇ ਹੀ ਬਣਾਵਾਂਗੇ, ਕਿਉਂਕਿ ਆਪਾਂ ਥੋੜ੍ਹਾ ਜਿਹਾ ਇਹ ਸਖਤ ਕਰਨਾ ਹੁੰਦਾ ਗਾ ਕਿ ਆਪਣਾ ਬਣਾਉਂਦੇ ਸਮੇਂ ਫਿਰ ਇਹ ਘੁਲ ਜੇ ਜਾਂਦਾ, ਨਹੀਂ ਤਾਂ ਆਪਾਂ ਜ਼ਿਆਦਾ ਸੇਕ ਨਹੀਂ ਲਵਾਉਣਾ ਇਹਨੂੰ, ਥੋੜ੍ਹਾ ਥੋੜ੍ਹਾ ਕਰਕੇ ਹੀ ਆਪਾਂ ਇਹਨੂੰ ਪਾ ਰਹੇ ਹਾਂ। ਜ਼ਿਆਦਾ ਲਾਲ ਨਹੀਂ ਕਰਾਂਗੇ, ਮੈਨੂੰ ਜ਼ਿਆਦਾ ਲਾਲ ਵੀ ਅੱਛਾ ਨਹੀਂ ਲੱਗਦਾ। ਜਦੋਂ ਕੱਚਾ ਖਾਣਾ ਹੋਵੇ ਤਾਂ ਆਪਾਂ ਉਸ ਟਾਈਮ ਮੈਂ ਥੋੜ੍ਹਾ ਫਰਾਈ ਕਰਦੀ ਹੁੰਦੀ ਹਾਂ, ਉਹ ਵੀ ਨਮਕ ਲਾ ਕੇ ਖਾਣ ਵਾਸਤੇ। ਪਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਫਰਾਈ ਕਰਾਂਗੇ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਇਹ ਫਰਾਈ ਹੋ ਗਿਆ, ਆਪਾਂ ਇਹਨੂੰ ਕੱਢਾਂਗੇ। ਬਾਕੀ ਫਿਰ ਥੋੜ੍ਹਾ ਥੋੜ੍ਹਾ ਕਰਕੇ ਦੂਸਰਾ ਹੀ ਪਨੀਰ ਹੋਰ ਪਾਵਾਂਗੇ। ਇੱਕਦਮ ਪਨੀਰ ਨਹੀਂ ਪਾਉਣਾ, ਇੱਕਦਮ ਪਨੀਰ ਪਾਉਣਾ ਨਾ ਤਾਂ ਇਹ ਚੰਗੀ ਤਰ੍ਹਾਂ ਫਿਰ ਫਰਾਈ ਹੁੰਦਾ ਅਤੇ ਟੁੱਟ ਵੀ ਜਾਂਦਾ ਪੀਸ। ਥੋੜ੍ਹੇ ਥੋੜ੍ਹੇ ਕਰਕੇ ਹੀ ਪੀਸ ਮੈਂ ਇਹਨਾਂ ਨੂੰ ਫਰਾਈ ਕਰਾਂਗੀ। ਘਿਓ ਜ਼ਿਆਦਾ ਗਰਮ ਨਹੀਂ ਕੀਤਾ ਆਪਾਂ, ਥੋੜ੍ਹੇ ਗਰਮ 'ਤੇ ਹੀ ਬਣਾਵਾਂਗੇ, ਕਿਉਂਕਿ ਜ਼ਿਆਦਾ ਨਾ ਫਿਰ ਜਲਣ ਵੀ ਜਾਂਦਾ ਨਾ।
ਆਪਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਹਿਲਾਉਂਦੇ ਰਹਾਂਗੇ। ਤੇ ਆਪਾਂ ਪੇਸਟ ਸੀ ਉਹ ਬਣਾਇਆ, ਉਹ ਪੇਸਟ ਵੀ ਆਪਣਾ ਬਣ ਕੇ ਤਿਆਰ ਹੋ ਗਿਆ। ਆਪਾਂ ਪੇਸਟ ਤਿਆਰ ਕਰ ਲਿਆ ਬਣਾ ਕੇ, ਤੇ ਆਪਾਂ ਇਹਨੂੰ ਇਸ ਤੋਂ ਬਾਅਦ ਹੀ ਤਿਆਰ ਕਰਾਂਗੇ। ਇਸ ਕੜਾਹੀ ਦੇ ਵਿੱਚ ਆਪਾਂ paneer ਫਰਾਈ ਕੀਤਾ, ਉਸੇ ਵਿੱਚ ਹੀ ਆਪਾਂ ਇਹਨੂੰ ਤੜਕਾ ਲਾਵਾਂਗੇ। ਥੋੜ੍ਹਾ ਪਾਵਾਂਗੇ ਜੀਰਾ, ਜ਼ਿਆਦਾ ਜੀਰਾ ਨਹੀਂ ਪਾਇਆ ਮੈਂ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਪੇਸਟ, ਜੋ ਆਪਾਂ ਪੇਸਟ ਬਣਾਇਆ ਟਮਾਟਰ ਪਿਆਜ਼ ਦਾ, ਕਿਉਂਕਿ ਕੜਾਹੀ ਇਹ ਖੁੱਲ੍ਹੀ ਜਿਹੀ ਦੇ ਵਿੱਚ ਹੀ ਭੁੱਜ ਜਾਏਗਾ। ਆਪਾਂ ਇਹਦੇ ਵਿੱਚ ਪੇਸਟ ਪਾਵਾਂਗੇ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮਿੱਠੀ ਮਿੱਠੀ ਅੱਗ 'ਤੇ ਭੁੰਨਾਂਗੇ, ਕਿਉਂਕਿ ਫਿਰ ਇਹ ਚੰਗੀ ਤਰ੍ਹਾਂ ਜੋ ਹੋਏਗਾ ਭੁੱਜ ਜਾਏਗਾ। ਆਪਾਂ ਇਹਦੇ ਵਿੱਚ ਨਮਕ ਥੋੜ੍ਹਾ ਪਹਿਲਾਂ ਪਾਇਆ ਸੀ ਅਤੇ ਬਾਅਦ ਵਿੱਚ ਵੀ ਥੋੜ੍ਹਾ ਜਿਹਾ ਨਮਕ ਪਾਵਾਂਗੇ। 5 ਤੋਂ 7 ਮਿੰਟ ਆਪਾਂ ਇਹਨੂੰ ਭੁੰਨਾਂਗੇ, ਕਿਉਂ 5-7 ਮਿੰਟ ਭੁੰਨਣ ਨਾਲ ਜੋ ਵੀ ਕੋਈ ਕੱਚਾਪਣ ਹੋਏਗਾ ਤਾਂ ਉਹ ਠੀਕ ਹੋ ਜਾਏਗਾ। ਅਤੇ ਇਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਜੋ ਮਲਾਈ ਲਈ ਸੀਗੀ। ਮੈਂ ਮਲਾਈ ਦੇ ਵਿੱਚ ਹੀ ਕਾਜੂ ਔਰ ਬਦਾਮ ਦਾ ਪੇਸਟ ਕਰ ਲਿਆ, ਦੋਨੇ ਇਕੱਠੇ ਹੀ ਪੀਸ ਲਏ ਮੈਂ। ਬਦਾਮਾਂ ਦੇ ਨਾਲ ਹੀ ਮਲਾਈ ਪਾ ਕੇ ਮਿਕਸ ਕਰ ਲਈ ਆ। ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਪਾਣੀ, ਜੋ ਕਿ ਉਹਦੇ 'ਚ ਸੀ ਆਪਣਾ ਰਹਿ ਗਿਆ, ਕੱਪ ਦੇ ਵਿੱਚ ਪੇਸਟ ਰਹਿੰਦਾ ਸੀ ਆਪਣਾ, ਉਹ ਸਾਰਾ ਪੇਸਟ ਨਿਕਲ ਜਾਏਗਾ ਇਹਦੇ ਵਿੱਚੋਂ। ਆਪਾਂ ਇਹਨੂੰ ਆਰਾਮ ਨਾਲ, ਹਾਂਜੀ, ਪਾਣੀ ਮੈਂ ਗਰਮ ਹੀ ਪਾਇਆ ਇਹਦੇ ਵਿੱਚ। ਹਾਂਜੀ, ਆਪਾਂ ਹੁਣ ਇਹਨੂੰ ਆਪਣਾ ਇਹ 7 ਮਿੰਟ ਭੁੰਨ ਲਿਆ ਆਪਾਂ ਇਹਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੇਸਟ, ਜੋ ਪੇਸਟ ਆਪਾਂ ਬਣਾਇਆ ਸੀ ਮਲਾਈ ਔਰ ਕਾਜੂ ਦਾ, ਕਿਉਂਕਿ ਫਿਰ ਕਾਜੂ ਬੜੇ ਸੌਖੇ ਪੀਸੇ ਜਾਂਦੇ ਆ। ਕਾਜੂ ਬਦਾਮ ਆਪਾਂ ਨਾਲ ਮਲਾਈ ਦੇ ਹੀ ਮਿਕਸ ਕਰ ਲਿਆ ਸੀਗਾ, ਕਿਉਂਕਿ ਮਲਾਈ ਵੀ ਆਪਾਂ ਨੇ ਸਖਤ ਨਹੀਂ ਪਾਣੀ ਸੀ, ਬਹੁਤ ਟਾਈਮ ਲੱਗਦਾ। ਫਿਰ ਇਸ ਤਰ੍ਹਾਂ ਕਰਨ ਨਾਲ ਬਹੁਤ ਘੱਟ ਟਾਈਮ ਦੇ ਵਿੱਚ ਚੀਜ਼ ਤਿਆਰ ਹੁੰਦੀ ਹੈ।
ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਤਾਂ ਫਿਰ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਪੇਸਟ ਆਪਾਂ ਜੋ ਪਾਇਆ ਇਹਦੇ 'ਚ। ਤੁਸੀਂ ਹੋਰ ਮਲਾਈ ਪਾਉਣੀ ਚਾਹੁੰਦੇ ਹੋ ਉੱਪਰ ਦੀ ਤਾਂ ਪਾ ਸਕਦੇ ਹੋ, ਪਰ ਮੈਂ ਨਹੀਂ ਪਾਈਗੀ ਕਿਉਂਕਿ ਮੈਂ ਪਹਿਲਾਂ ਹੀ ਇੱਕ ਕੌਲੀ ਮਲਾਈ ਦੀ ਲੈ ਲਈ ਸੀਗੀ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਐਡ ਮਸਾਲੇ। ਆਪਾਂ ਬਹੁਤ ਹੀ ਘੱਟ ਸੇਕ 'ਤੇ ਰੱਖਿਆ, ਨਹੀਂ ਤਾਂ ਇਹ ਬੜਾ ਹੀ ਬੁੜਕਦਾ ਜਿਹਾ ਵਾ, ਬਾਹਰ ਨਿਕਲਦਾ ਵਾ। ਇਸ ਲਈ ਆਪਾਂ ਮਸਾਲੇ ਨੂੰ ਹਿਲਾਉਂਦੇ ਰਹੋ ਔਰ ਘੱਟ ਸੇਕ 'ਤੇ ਹੀ ਰੱਖੋ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ, ਜੋ ਕਿ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਨਮਕ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਆਪਾਂ ਪਹਿਲਾਂ ਵੀ ਨਮਕ ਪਾਇਆ, ਪਰ ਹੁਣ ਥੋੜ੍ਹਾ ਹੀ ਪਾਵਾਂਗੇ। ਜ਼ਰੂਰਤ ਪਈ ਤਾਂ ਆਪਾਂ ਦੁਬਾਰਾ ਪਾ ਸਕਦੇ ਹਾਂ। ਮੈਂ ਪਾਵਾਂਗੀ ਹਲਦੀ ਥੋੜ੍ਹੀ, ਚਮਚੇ ਦਾ ਚੌਥਾ ਹਿੱਸਾ ਲਾਲ ਮਿਰਚ। ਫਿਰ ਪਾਵਾਂਗੀ ਮੈਂ ਪੀਸਿਆ ਹੋਇਆ ਧਨੀਆ, ਚੌਥਾ ਹਿੱਸਾ ਗਰਮ ਮਸਾਲਾ, ਦੇਗੀ ਮਿਰਚ। ਫਿਰ ਇਹ 'ਚ ਪਾਵਾਂਗੇ ਹਿੰਗ ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਚੌਥਾ ਹਿੱਸਾ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਾਕੀ ਆਪਣੇ ਕੋਲ ਜੋ ਉਹ ਆਪਣਾ ਸ਼ਾਹੀ ਪਨੀਰ ਦਾ ਹੁੰਦਾ ਵਾ ਪਾਊਡਰ ਵੀ ਤਿਆਰ ਮਿਲਦਾ, ਆਪਾਂ ਉਹਨੂੰ ਵੀ ਵਿੱਚ ਐਡ ਕਰਾਂਗੇ। ਇਹ ਮੇਰਾ ਆਪਣਾ ਬਣਾਉਣ ਦਾ ਤਰੀਕਾ ਵਾ, ਤੁਹਾਡਾ ਵੀ ਤਰੀਕਾ ਬਹੁਤ ਹੀ ਅੱਛਾ ਹੋਏਗਾ। ਆਪਾਂ ਹੁਣ ਇਹਨੂੰ 5 ਤੋਂ 7 ਮਿੰਟ ਦੁਬਾਰਾ ਸੇਕ ਲਵਾਵਾਂਗੇ, ਕਿਉਂਕਿ ਆਪਾਂ ਸਾਰੇ ਮਸਾਲੇ ਪਾਏ ਨੇ। ਥੋੜ੍ਹਾ ਪਾਣੀ ਪਾਵਾਂਗੇ ਇਹਦੇ ਵਿੱਚ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ ਹੀ, ਕਿ ਆਪਣਾ ਮਸਾਲਾ ਥੱਲੇ ਨਾ ਲੱਗ ਜੇ। ਇਸ ਲਈ ਆਪਾਂ ਇਹਦੇ ਵਿੱਚ ਥੋੜ੍ਹਾ ਪਾਣੀ ਐਡ ਕਰ ਲਾਂਗੇ। ਪਾਣੀ ਮੈਂ ਹਮੇਸ਼ਾ ਗਰਮ ਵੀ ਵਰਤਦੀ ਹੁੰਦੀ ਹਾਂ, ਕਿਉਂਕਿ ਆਪਣਾ ਮਸਾਲਾ ਪਹਿਲਾਂ ਗਰਮ ਬਣਾਇਆ ਹੁੰਦਾ ਅਤੇ ਫਿਰ ਠੰਡਾ ਹੋ ਜੇ ਪਾਣੀ ਪਾਓ ਤਾਂ ਆਪਣਾ ਸਾਰਾ ਮਸਾਲਾ ਠੰਡਾ ਹੋ ਜਾਂਦਾ। ਦੁਬਾਰਾ ਤੋਂ ਆਪਾਂ ਨੂੰ ਫਿਰ ਮਿਹਨਤ ਕਰਨੀ ਪੈਂਦੀ ਹੈ, ਫਿਰ ਦੁਬਾਰਾ ਭੁੰਨਣਾ ਪੈਂਦਾ। ਗਰਮ ਪਾਣੀ ਪਾਵਾਂਗੇ ਤਾਂ ਜਲਦੀ ਹੀ ਤਿਆਰ ਹੋਏਗਾ ਇਹ।
ਥੋੜ੍ਹੀ ਜਿਹੀ ਕਰਾਂਗੇ ਚੀਨੀ ਐਡ, ਜ਼ਿਆਦਾ ਨਹੀਂ, ਸਿਰਫ ਇੱਕ ਚਮਚਾ ਹੀ, ਬਹੁਤ ਥੋੜ੍ਹੀ ਚੀਨੀ ਮਿਕਸ ਕਰਾਂਗੇ ਆਪਾਂ ਚੰਗੀ ਤਰ੍ਹਾਂ। ਮਸਾਲਾ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਨੀਰ, ਜੋ ਕਿ ਆਪਾਂ ਪਨੀਰ ਨੂੰ ਵੀ ਥੋੜ੍ਹਾ ਫਿਰ ਸੇਕ ਲਵਾਉਣਾ ਹੋਏਗਾ। ਬਿਲਕੁਲ ਘੱਟ ਸੇਕ ਦੇ ਉੱਪਰ ਹੀ ਆਪਾਂ ਤਿਆਰ ਕੀਤਾ ਮਸਾਲਾ। ਹਾਂਜੀ, ਆਪਾਂ ਮਿਕਸ ਕਰ ਰਹੇ ਹਾਂ। ਇਹਨੂੰ ਲਵਾਵਾਂਗੇ ਆਪਾਂ ਹੁਣ 3 ਤੋਂ 4 ਮਿੰਟ ਸੇਕ, ਕਿਉਂਕਿ ਸਾਰਾ ਇਹ ਮਿਕਸ ਹੋ ਜਾਏਗਾ ਵਿੱਚ। ਘੱਟ ਸੇਕ ਦੇ ਉੱਪਰ ਆਪਾਂ ਇਹਨੂੰ ਢੱਕ ਦਿਆਂਗੇ ਹੁਣ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਕਸੂਰੀ ਮੇਥੀ, ਧਨੀਆ ਵੀ ਪਾਵਾਂਗੇ ਤੇ ਪਰ ਹਾਂਜੀ, ਕਸੂਰੀ ਮੇਥੀ ਦਾ ਤਾਂ ਵੱਖਰਾ ਹੀ ਟੇਸਟ ਹੋਏਗਾ। ਆਪਾਂ ਇਹਦੇ ਵਿੱਚ ਧਨੀਆ ਵੀ ਪਾਵਾਂਗੇ, ਕਿਉਂਕਿ ਕਸੂਰੀ ਮੇਥੀ ਦਾ ਸਵਾਦ ਆ ਉਹ ਵੱਖਰਾ ਹੋਏਗਾ, ਧਨੀਏ ਦਾ ਸਵਾਦ ਵੱਖਰਾ ਹੋਏਗਾ। ਤੁਸੀਂ ਦੱਸੋ ਕਿਸ ਤਰੀਕੇ ਨਾਲ ਬਣਾਉਂਦੇ ਆ। ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਜ਼ਰੂਰ ਮੈਨੂੰ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਔਰ ਸਬਸਕ੍ਰਾਈਬ ਕਰਨਾ ਮੇਰੇ ਚੈਨਲ ਨੂੰ।